ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Kaur_Dhiman ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਮੈਂ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਨਿਊ ਰੈਸਪੀ ਪਰਵਲ ਦੀ ਸਬਜ਼ੀ। ਇਹ ਸਬਜ਼ੀ ਬਹੁਤ ਹੀ ਹੈਲਦੀ ਹੁੰਦੀ ਹੈ। ਜਿਨ੍ਹਾਂ ਬੱਚਿਆਂ ਦੇ ਪੇਟ ਵਿੱਚ ਕੀੜੇ ਹੁੰਦੇ, ਇਹ ਸਬਜ਼ੀ ਉਹਨਾਂ ਨੂੰ ਜ਼ਰੂਰ ਖਵਾਇਆ ਕਰੋ ਬਣਾ ਕੇ, ਤੇ ਰੋਟੀ ਵੀ ਹਜ਼ਮ ਹੋਣੀ ਸ਼ੁਰੂ ਹੋ ਜਾਂਦੀ ਹੈ। ਆਓ ਤਿਆਰ ਕਰੀਏ ਆਪਾਂ ਪਰਵਲ ਦੀ ਸਬਜ਼ੀ।
ਹਾਂਜੀ, ਪਰਵਲ ਦੀ ਸਬਜ਼ੀ ਬਣਾਉਣ ਲਈ ਆਪਾਂ ਅੱਧਾ ਕਿਲੋ ਲੈਤੇ ਆ ਪਰਵਲ। ਇਹਨੂੰ ਆਪਾਂ ਧੋ ਲਿਆ ਚੰਗੀ ਤਰ੍ਹਾਂ। 4 ਪਿਆਜ਼ ਲੈਤੇ ਨੇ ਆਪਾਂ ਨੇ ਤੇ 3 ਹਰੀਆਂ ਮਿਰਚਾਂ ਲਿੱਤੀਆਂ ਨੇ। ਹੁਣ ਆਪਾਂ ਪਰਵਲ ਨੂੰ ਕੱਟਾਂਗੇ। ਤੁਸੀਂ ਉਹਦੀ ਪਸੰਦ ਦੇ ਹਿਸਾਬ ਨਾਲ ਕੱਟ ਸਕਦੇ ਹੋ, ਲੰਬੇ ਵੀ ਕੱਟ ਸਕਦੇ ਹੋ ਤੇ ਗੋਲ ਵੀ। ਅਸੀਂ ਗੋਲ ਕੱਟਾਂਗੇ। ਹੁਣ ਆਪਾਂ ਕੱਟਾਂਗੇ ਪਿਆਜ਼। ਪਿਆਜ਼ ਨੂੰ ਆਪਾਂ ਮੋਟਾ ਮੋਟਾ ਕੱਟਾਂਗੇ। ਲਓ ਜੀ, ਪਰਵਲ ਵੀ ਅਸੀਂ ਕੱਟ ਲਏ ਤੇ ਪਿਆਜ਼ ਵੀ ਕੱਟ ਲਿਆ। ਹੁਣ ਕਰਦੇ ਆਪਾਂ ਸਬਜ਼ੀ ਤਿਆਰ। ਸਬਜ਼ੀ ਬਣਾਉਣ ਲਈ ਲੈਤਾ ਆਪਾਂ ਇੱਕ ਕੜਾਹੀ ਆ। ਹੁਣ ਕਰਦੇ ਆਪਾਂ ਗੈਸ ਔਨ। ਵਿੱਚ ਪਾਵਾਂਗੇ ਆਪਾਂ ਸਰ੍ਹੋਂ ਦਾ ਤੇਲ। 2 ਕੜਛੀ ਦੇ ਕਰੀਬ ਆਪਾਂ ਪਾਇਆ ਸਰ੍ਹੋਂ ਦਾ ਤੇਲ। ਤੇਲ ਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਲਓ ਜੀ, ਤੇਲ ਵੀ ਆਪਣਾ ਹੋ ਗਿਆ ਗਰਮ। 1 ਚਮਚ ਦੇ ਕਰੀਬ ਆਪਾਂ ਲਵਾਂਗੇ ਜੀਰਾ। ਜੀਰਾ ਪਾਵਾਂਗੇ। ਜੀਰੇ ਨੂੰ ਭੁੰਨ ਚੰਗੀ ਤਰ੍ਹਾਂ। ਹੁਣ ਆਪਾਂ ਪਾਵਾਂਗੇ ਪਿਆਜ਼ ਕੱਟੇ ਹੋਏ। ਲਓ ਜੀ, 5 ਮਿੰਟ ਦੇ ਕਰੀਬ ਹੋ ਗਏ ਆਪਣੇ ਪਿਆਜ਼ ਭੁੱਜਦੇ ਨੂੰ, ਹਲਕੇ ਨਰਮ ਹੋ ਚੁੱਕੇ ਨੇ। ਹੁਣ ਪਾਵਾਂਗੇ ਤੇ ਆਪਾਂ ਕੱਟੇ ਹੋਏ ਪਰਵਲ। ਪਰਵਲ ਨੂੰ ਹੁਣ ਆਪਾਂ 5 ਮਿੰਟ ਦੇ ਕਰੀਬ ਢੱਕ ਕੇ ਪਕਾਵਾਂਗੇ ਮੀਡੀਅਮ ਆਂਚ ਤੇ।
ਹਾਂਜੀ, 5 ਮਿੰਟ ਹੋ ਗਏ, ਹੁਣ ਆਪਾਂ ਸਬਜ਼ੀ ਨੂੰ ਚੈੱਕ ਕਰਦੇ ਹਾਂ। ਹੁਣ ਇਹ 'ਚ ਪਾਵਾਂਗੇ ਆਪਾਂ ਨਮਕ। ਨਮਕ ਆਪਾਂ ਇਸ ਲਈ ਤਾਂ ਪਹਿਲਾਂ ਪਾ ਰਹੇ ਹਾਂ, ਨਮਕ ਦੀ ਸਹਾਇਤਾ ਨਾਲ ਆਪਣੀ ਸਬਜ਼ੀ ਛੇਤੀ ਪੱਕ ਜੂਗੀ। ਬਾਕੀ ਨਮਕ ਤੁਸੀਂ ਆਪਦੇ ਸਵਾਦ ਅਨੁਸਾਰ ਪਾ ਲਿਓ। ਨਮਕ ਪਾਉਣ ਨਾਲ ਸਬਜ਼ੀ ਆਪਣੀ ਛੇਤੀ ਪੱਕ ਜਾਂਦੀ ਹੈ। 5 ਮਿੰਟ ਦੇ ਕਰੀਬ ਆਪਾਂ ਇਹਨੂੰ ਹੋਰ ਢੱਕ ਕੇ ਪਕਾਵਾਂਗੇ। 5 ਮਿੰਟ ਬਾਅਦ ਆਪਾਂ ਇਹਨੂੰ ਕਰਾਂਗੇ ਚੈੱਕ। ਹਾਂਜੀ, 5 ਮਿੰਟ ਹੋ ਗਏ, ਆਪਣੀ ਸਬਜ਼ੀ ਨੂੰ ਆਪਾਂ ਹੋਰ ਢੱਕ ਕੇ ਪਕਾਉਂਦੇ ਨੂੰ। ਦੇਖੋ, ਸਬਜ਼ੀ ਵੀ ਆਪਣੀ ਨਰਮ ਹੋ ਚੁੱਕੀ ਹੈ। ਹੁਣ ਇਹ 'ਚ ਪਾਵਾਂਗੇ ਆਪਾਂ ਮਸਾਲੇ। ਨਮਕ ਆਪਾਂ ਪਹਿਲਾਂ ਪਾ ਦਿੱਤਾ ਸੀ, ਹੁਣ ਪਾਵਾਂਗੇ ਆਪਾਂ ਮਿਰਚ। ਅੱਧੇ ਚਮਚੇ ਦੇ ਕਰੀਬ, ਛੋਟਾ ਅੱਧਾ ਚਮਚਾ ਆਪਾਂ ਪਾਇਆ ਮਿਰਚ ਦਾ। ਬਾਕੀ ਤੁਸੀਂ ਲੂਣ ਮਿਰਚ ਆਪਦੇ ਸਵਾਦ ਅਨੁਸਾਰ ਪਾ ਸਕਦੇ। ਹਲਦੀ, ਚਾਟ ਮਸਾਲਾ ਅੱਧਾ ਚਮਚੇ ਦੇ ਕਰੀਬ। ਇਹ ਵਾਲਾ ਮਸਾਲਾ ਮੈਂ ਘਰੇ ਤਿਆਰ ਕੀਤਾ ਹੋਇਆ, ਜਮੈਣ, ਸੌਂਫ, ਜੀਰਾ ਤੇ ਖੜਾ ਧਨੀਆ। ਉਹਨੂੰ ਸਾਰੀ ਚੀਜ਼ਾਂ ਨੂੰ ਰੋਸਟ ਕਰਕੇ ਥੋੜ੍ਹਾ ਜਿਹਾ ਹਲਕਾ ਜਿਹਾ ਪਕਾ ਕੇ ਉਸ ਤੋਂ ਬਾਅਦ ਇਹਨੂੰ ਪੀਸ ਲਿਆ ਸੀ। ਇੱਕ ਚਮਚੇ ਦੇ ਕਰੀਬ ਆਪਾਂ ਇਹ ਪਾਵਾਂਗੇ। ਸੁੱਕੀ ਸਬਜ਼ੀ 'ਚ ਇਹ ਮਸਾਲਾ ਬਹੁਤ ਟੇਸਟੀ ਲੱਗਦਾ। ਤੁਸੀਂ ਵੀ ਘਰੇ ਬਣਾ ਕੇ ਰੱਖਿਓ ਮਸਾਲਾ। ਇਹ 'ਚ ਰੰਗਤ ਲਿਆਉਣ ਲਈ ਅੱਧਾ ਚਮਚੇ ਦੇ ਕਰੀਬ ਪਾਵਾਂਗੇ ਆਪਾਂ ਦੇਗੀ ਲਾਲ ਮਿਰਚ। ਇਹਨਾਂ ਸਬਜ਼ੀ ਦਾ ਕਲਰ ਬਹੁਤ ਸੋਹਣਾ ਹੋ ਜਾਂਦਾ। ਲਓ ਜੀ, ਸਾਰੇ ਮਸਾਲੇ ਆਪਾਂ ਕਰ ਲਏ ਚੰਗੀ ਤਰ੍ਹਾਂ ਮਿਕਸ। ਮਸਾਲੇ ਪਾਉਣ ਤੋਂ ਬਾਅਦ ਆਪਾਂ ਇਹਨੂੰ 5-7 ਮਿੰਟ ਹੋਰ ਢੱਕ ਕੇ ਪਕਾਵਾਂਗੇ ਕਿ ਆਪਣੇ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ। ਮੀਡੀਅਮ ਆਂਚ 'ਤੇ ਪਕਾਵਾਂਗੇ। ਲਓ ਜੀ, 5 ਮਿੰਟ ਦੇ ਕਰੀਬ ਹੋ ਗਏ, ਸਬਜ਼ੀ ਆਪਾਂ ਫਿਰ ਚੈੱਕ ਕਰਦੇ ਹਾਂ। ਜੀ, ਮਸਾਲੇ ਵੀ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਨੇ, ਸਬਜ਼ੀ ਵੀ ਆਪਣੀ ਬਣ ਚੁੱਕੀ ਹੈ। ਹੁਣ ਕਰਦੇ ਆਪਾਂ ਗੈਸ ਬੰਦ।
ਲੋ ਜੀ, ਪਰਵਲ ਦੀ ਸੁੱਕੀ ਮਸਾਲੇ ਵਾਲੀ ਸਬਜ਼ੀ ਬਣ ਕੇ ਤਿਆਰ ਹੈ। ਆਪਣੇ ਤਾਂ ਉਰੇ ਪਰਵਲ ਕਹਿੰਦੇ ਨੇ, ਹੋਰ ਮੈਨੂੰ ਤਾਂ ਪਤਾ ਨਹੀਂ ਇਹ ਸਬਜ਼ੀ ਦਾ ਨਾਂ ਕੀ ਆ। ਜੇ ਤੁਹਾਨੂੰ ਪਤਾ ਹੋਵੇ ਕਿ ਸਬਜ਼ੀ ਨੂੰ ਹੋਰ ਕੀ ਕਹਿੰਦੇ ਨੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਤੁਹਾਨੂੰ ਜੇ ਮੇਰੀ ਵੀਡੀਓ ਵਧੀਆ ਲੱਗਦੀ ਹੋਵੇ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗਦੀ ਹੈ ਜੀ। ਧੰਨਵਾਦ।